ਹੁਣੀ ਵਿਧਵਾ ਹੋਏ ਨੂੰ ਤਾਂ ਛੇ ਮਹੀਨੇ ਨੀ ਹੋਏ, ਉੱਤੋਂ ਐਡਾ ਚੱਕਵਾਂ ਸੂਟ ਪਾ ਲਿਆ। ਕਹਿਣਗੇ ਕੋਠਿਆਂ ਚੜ ਚੜ ਬਨੇਰਿਆਂ ਤੇ ਖੜਦੀ ਆ, ਲੋਕ ਥੂ ਥੂ ਕਰਨਗੇ।
ਨਾ ਭਾਬੀ, ਗੱਲ ਸੁਣ ਮੇਰੀ, ਜਦੋਂ ਤੁਸੀਂ ਇੰਨੇ ਗੂੜੇ ਲਾਲ ਗੁਲਾਲ ਸੂਟ ਪਾਉਣੇ ਆ ਤੇ ਉੱਤੋਂ ਮਣ ਮਣ ਸੁਰਖੀ ਥੱਪ ਲੈਣੀ ਆ, ਉਦੋਂ ਨਹੀਂ ਲੋਕ ਕਹਿੰਦੇ ਹੈਗੇ ਵੀ ਇਹਨਾਂ ਦੇ ਪ੍ਰਾਹੁਣੇ ਮਰੇ ਨੂੰ ਛੇ ਮਹੀਨੇ ਨਹੀਂ ਹੋਏ ਤੇ।
ਆ ਜਾ ਕੁੜੀਏ ਚੱਲੀਏ।
ਬਸ ਮੈਂ ਨਹੀਂ ਜਾਂਦੀ ਤੁਹਾਡੇ ਨਾਲ, ਤੁਸੀਂ ਆਪ ਹੀ ਵਗ ਜਾਓ। ਲੋਕ ਤੁਹਾਡੀਆਂ ਗੱਲਾਂ ਬਣਾਉਂਦੇ ਆ ਨਾ ਜਦੋਂ ਮੈਂ ਤੁਹਾਡੇ ਨਾਲ ਤੁਰਦੀ ਆ ਜਾਂ ਮੈਂ ਕਿਤੇ ਆਸੇ-ਪਾਸੇ ਜਾਂਦੀ ਆ।
ਹਾਏ ਵੇ ਮੇਰੇ ਰੱਬਾ।
ਮੈਂ ਵੀ ਇਹਨਾਂ ਦੇ ਜੇ ਹੱਡ ਨਾ ਕਟਵਾਈ ਨਾ ਅੱਜ ਬਾਈ ਤੋਂ, ਤਾਂ ਫੇਰ ਹੀ ਪਤਾ ਲੱਗੂਗਾ। ਮੇਰਾ ਨਾਮ ਵੀ ਸੰਦੀਪ ਨਹੀਂ ਹੈਗਾ ਗਾ। ਜਿਹੜੀ ਰੋਟੀ ਖੇਤ ਨੂੰ ਬੰਨੀ ਸੀ ਨਾ, ਸਾਰੀ ਚੱਕ ਕੇ ਕੁੱਤੇ ਨੂੰ ਪਾਤੀ ਆ।
ਕੀ ਲੱਗਦੀ ਏ ਤੈਨੂੰ ਪਤਾ ਨਹੀਂ ਸੀ ਹੈ?
ਮੇਰੇ ਮਾਰਿਆ ਕਾ ਤਾਂ ਬਿਨਾਂ ਗੱਲ ਤੋਂ ਮੈਂ ਕੀ ਕਰਤਾ?
ਹਜੇ ਪੁੱਛਦੀ ਆ ਮਾਰਿਆ ਕਾਤੋਂ।
ਕੀ ਹੋ ਗਿਆ? ਹਾਂ ਲਓ ਜੀ ਪਰਨਾ।
ਲਿਆ ਪਰਨਾ ਤਾਂ। ਕੀ ਕਹਿੰਦੀ ਹੈ? ਪੁੱਛਿਆ ਸੰਦੀਪ ਨੂੰ ਕੁਛ ਖਾਣਾ ਖੂਣਾ ਉਹਨੇ?
ਖਾਣ ਦਾ ਮੈਂ ਪੁੱਛਿਆ ਸੀ ਜੀ, ਉਹ ਤਾਂ ਕਹਿੰਦੀ ਮੈਂ ਕੁਛ ਨਹੀਂ ਖਾਣਾ ਹੈਗਾ, ਤੇ ਫਿਰ ਮੈਂ ਉਹਨੂੰ ਚਾਹ ਬਣਾ ਕੇ ਦੇਤੀ ਕੱਲੀ।
ਹਾਂ, ਚੱਲ ਕੋਈ ਢੰਗ ਦਾ ਕੁਛ ਪੁੱਛ ਲਈ। ਪੁੱਛ ਯਾਰ, ਮੇਰੀ ਗੱਲ ਸੁਣ, ਪੁੱਛਣ ਨੂੰ ਰਹਿਣ ਦੇ, ਉਹਨੇ ਤਾਂ ਕੁਛ ਨਹੀਂ ਕਹਿਣਾ ਹੈਗਾ। ਤੂੰ ਆਪ ਹੀ ਬਣਾ ਦੀ ਕੁਛ ਨਾ ਕੁਛ ਉਹਦੇ ਵਾਸਤੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਸੇਵੀਆਂ ਦਲੀਆ ਕੁਛ ਬਣਾ ਦੂੰਗੀ ਮੈਂ ਤਾਂ।
ਹਾਂ, ਕੁਛ ਵੀ ਬਣਾ ਦੀ, ਚੱਜ ਦਾ ਬਣਾ ਦੀ। ਉੱਥੇ ਤਾਂ ਨਾ ਰੋਲੀ ਪਈ ਸੀ, ਉਹੀ ਗੱਲ ਆ, ਪਸ਼ੂਆਂ ਨਾਲ ਪਸ਼ੂ ਹੋਈ ਪਈ ਸੀ। ਜਦੋਂ ਅਸੀਂ ਗਏ ਨਾ ਹਨਾ, ਉਦੋਂ ਗੋਹਾ ਕੂੜਾ ਕਰੀ ਜਾਂਦੀ ਸੀਗੀ। ਮੇਰੇ ਤਾਂ ਉਦੋਂ ਦੇਖ ਕੇ ਅੱਗ ਜਿਹੀ ਲੱਗ ਗਈ, ਤੇ ਜਦੋਂ ਮੈਂ ਪੁੱਛਿਆ ਜਾ ਕੇ, ਉਹ ਕਹਿੰਦੇ ਨਾ ਨਾ ਸਾਡੇ ਮੁੰਡੇ ਦਾ ਤਾਂ ਕਿਤੇ ਹੋਰ ਕਰਨਾ। ਫਿਰ ਆਪਾਂ ਵੀ ਕੰਮ ਨਿਬੇੜਤਾ, ਬਸ ਲਿਆਂਦੀ ਫਿਰ।
ਚੱਲ ਲੈ ਤਾਂ ਆਂਦੀ ਜੀ, ਮੈਨੂੰ ਤਾਂ ਨਾ ਇੱਕ ਫਿਕਰ ਲੱਗਿਆ ਪਿਆ ਸੀ, ਮੈਂ ਤੁਹਾਡੇ ਕੱਲਿਆਂ ਨਾਲ ਗੱਲ ਕਰਨੀ ਸੀ।
ਹਾਂ, ਕੀ ਗੱਲ?
ਮੈਂ ਕਹਿੰਦੀ ਸੀ ਵੀ ਸਮਾਨ ਛੱਲਾ ਫਿਰ ਕੁਛ ਵੀ ਨਹੀਂ ਲਿਆਏ ਤੁਸੀਂ ਤਾਂ, ਕੱਲੀ ਕੁੜੀ ਕੱਪੜਿਆਂ ਦੇ ਬੈਗ ਨਾਲ ਭਰ ਲਿਆਂਦੀ।
ਹਾਂ, ਓਏ ਅਸੀਂ ਕਿਹੜਾ ਫਿਰ ਐਂ ਸੋਚੀ ਬੈਠੇ ਸੀਗੇ ਵੀ ਕੁੜੀ ਕਿੰਨਾਂ ਦਾ ਲੈ ਕੇ ਆਵਾਂਗੇ। ਜਦੋਂ ਹੁਣ ਅਗਲੇ ਦੀ ਸੱਸ ਨੇ ਕਹਿਤਾ ਹਨਾ ਵੀ ਅਸੀਂ ਤਾਂ ਰੱਖਣੀ ਨਹੀਂ ਹੈਗੀ, ਆਪਦੀ ਨੂੰ ਲੈ ਜਾਓ, ਤੇ ਫਿਰ ਉਹ ਜਿਹਾ ਸਮਾਨ ਜਿਹੜਾ ਦਾ ਕੱਪੜਾ ਲੀੜਾ ਸੀ ਉਹ ਚੱਕ ਲਿਆਂਦਾ।
ਹੂੰ।
ਬਾਕੀ ਸਮਾਨ ਉਹ ਕਹਿੰਦੇ ਤਾਂ ਹੈਗੇ ਸੀ ਇੱਕ ਦੋ ਦਿਨਾਂ 'ਚ ਟਰੈਕਟਰ ਵਿਹਲਾ ਹੋ ਜਾਊਗਾ, ਕਹਿੰਦੇ ਛੱਡ ਆਵਾਂਗੇ। ਦੇਖਦੇ ਇੱਕ ਦੋ ਦਿਨ, ਜੇ ਨਾ ਛੱਡ ਕੇ ਗਏ ਤਾਂ ਆਪ ਲਿਆਵਾਂਗੇ ਜਾ ਕੇ।
ਅਗਲੇ ਦਾ ਤਾਂ ਘਰ ਭਰ ਗਿਆ ਜੀ। ਤੇ ਇੱਕ ਮੈਂ ਪੁੱਛਦੀ ਸੀ, ਟੂਮਾ ਕਿੱਥੇ?
ਹਾਂ,
ਟੂਮਾ ਲੈ ਆਏ ਕਿ ਉਹ ਵੀ ਛੱਡ ਆਏ ਉੱਥੇ ਹੀ?
ਉਹ ਟੂਮਾਂ ਤਾਂ ਸਾਰੀਆਂ ਸੰਦੀਪ ਚੱਕ ਲਿਆਈ ਸੀ, ਬੈਗ 'ਚ ਹੀ ਨੇ।
ਅੱਛਾ, ਬੈਗ 'ਚ ਹੀ ਨੇ।
ਹਾਂ,
ਚਲ ਕੋਈ ਗੱਲ ਨਹੀਂ, ਫਿਰ ਨਾ ਮੈਂ ਸੰਦੀਪ ਤੋਂ ਫੜ ਕੇ ਸਾਂਭ ਦੂੰਗੀ ਟੂਮਾ।
ਤੇਰਾ ਦਿਮਾਗ ਹਿੱਲਿਆ ਹੋਇਆ, ਸਾਂਭ ਦੇਂਗੀ? ਉਹ ਕਿਹੜਾ ਕੋਈ ਨਿਆਣੀ ਹੈ, ਉਹਦੀ ਚੀਜ਼ ਹੈ, ਉਹਦੇ ਕੋਲ ਰੱਖਣ ਦੇ। ਜੇ ਜਾ ਕੇ ਤੂੰ ਟੂਮਾਂ ਫੜ ਲੇਂਗੀ ਨਾ, ਉਹਦੇ ਮਨ 'ਚ ਐ ਹੋ ਜਾਊਗਾ ਵੀ ਇਹ ਵੀ ਮੈਥੋਂ ਖੋਹ ਲੀਆਂ। ਕੁਛ ਨਹੀਂ ਮੰਗਣਾ ਹੈਗਾ ਉਸ ਤੋਂ, ਤੇ ਨਾ ਹੀ ਟੂਮਾਂ ਬਾਰੇ ਪੁੱਛਣਾ। ਜੇ ਆਪ ਦਿਖਾਉਂਦੀ ਆ ਅਗਲੇ ਨੂੰ ਕਹਦੇ ਭਈ ਉਹ ਅਲਮਾਰੀ 'ਚ ਆਪ ਹੀ ਸਾਂਭਦੇ ਜਿੱਥੇ ਤੇਰਾ ਜੀ ਕਰਦਾ। ਤੂੰ ਕੁਛ ਨਹੀਂ ਬੋਲਣਾ ਹੈਗਾ।
ਠੀਕ ਹੈ ਜੀ। ਨਹੀਂ ਜੀ, ਮੈਂ ਤਾਂ ਨਹੀਂ ਬੋਲਦੀ, ਮੈਂ ਤਾਂ ਉਹ ਕਹਿੰਦੀ ਸੀ ਚੱਲ ਵਿਚਾਰੀ ਬੈਗ ਜਿਹੀ 'ਚ ਰੱਖੀ ਬੈਠੀ ਹੈ, ਵੀ ਮੈਂ ਅਲਮਾਰੀ 'ਚ ਰੱਖ ਦਿੰਦੀ, ਮੈਂ ਤਾਂ ਤਾਂ ਕਹਿ।
ਉਹ ਕਹਿ ਵੀ ਆਹ ਅਲਮਾਰੀ ਤੇਰੀ ਹੈ। ਉਹਦੀ ਅਲਮਾਰੀ ਜਿਹੜੀ ਪਹਿਲਾਂ ਵਾਲੀ ਹੈਗੀ ਹਨਾ, ਉਹਦੀ ਚਾਬੀ ਫੜਾ ਦੀ ਭਈ ਆਦਾ, ਕਹਿੰਦੇ ਸੰਦੀਪ ਇਹ 'ਚ ਸਮਾਨ ਕੱਪੜਾ ਲੀੜਾ ਰੱਖ ਲਾ, ਤੇ ਬਾਕੀ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ।
ਹਾਂਜੀ।
ਉਹ ਆ ਜਾ ਹੁਣ ਪ੍ਰਦੀਪ, ਉਹ ਦਾਗੀ ਆ।
ਠੀਕ ਹੈ ਜੀ।
ਆ ਗਿਆ ਬਾਈ, ਆ ਗਿਆ।
ਚੱਲ ਫਿਰ, ਚੱਲ ਜਾਓ ਫਿਰ ਤੁਸੀਂ ਵੀ, ਮੈਂ ਵੀ ਕੰਮ ਕ- ਧੰਦੇ ਕਰਦੀ ਆ।
ਹਾਂ, ਉਹੀ ਗੱਲ ਨਾ ਹੋਵੇ, ਕੁਛ ਬਣਾ ਕੇ ਆਪ ਹੀ ਖਵਾ ਦੀ।
ਕੋਈ ਨਹੀਂ ਜੀ, ਬਸ ਮੈਂ ਬਣਾ ਦੂੰਗੀ, ਦੇ ਦੂੰਗੀ ਖਾਣ ਪੀਣ ਨੂੰ ਤਾਂ
ਚੱਲ ਆਇਆ ਫਿਰ ਚੱਲੀਏ।
ਚੱਲ ਬਾਈ ਚੱਲ।
ਤੁਹਾਨੂੰ ਪਤਾ ਹੀ ਆ।
ਕਿਉਂ ਬਾਈ, ਪੋਚੀਆਂ ਗਈਆਂ ਵੱਟਾਂ?
ਉਹ ਕੁਛ ਨਹੀਂ ਯਾਰ, ਇੱਥੇ ਨਾ ਬੱਟ ਨੀਵੀਂ ਸੀਗੀ, ਪਾਣੀ ਇੱਧਰ ਨੂੰ ਡੁੱਲਦਾ ਸੀ ਉਹਨਾਂ ਦੇ ਬਾਣ 'ਚ।
ਉਹ ਮੈਂ ਵੀ ਉੱਧਰ ਵਧੀਆ ਰਹਿ ਗਿਆ, ਮੈਂ ਉੱਧਰ ਵਗ ਗਿਆ।
ਹਾਂ।
ਉੱਥੇ ਉਹ ਚੂਹਿਆਂ ਦੀਆਂ ਖੱਡਾਂ ਪਾਣੀਆਂ ਸੀਗੀਆਂ, ਉਹ ਹੋਰ ਉਹੀ ਗੱਲ ਲੋਕਾਂ ਦੇ ਬਾਣਾ 'ਚ ਭੱਜ- ਪਾਣੀ ਜਾਈ ਜਾਂਦਾਗਾ।
ਫਿਰ
ਮੈਂ ਹਾਂ ਹਾਂ ਕਰਿਆ ਕਰਾਇਆ ਸੈੱਟ ਮੈਂ।
ਫਿਰ ਹੁਣ ਦਾਬਾ ਆ। ਤੂੰ ਐਂ ਕਰ, ਇਹ ਤਾਂ ਚੱਲੀ ਹੋਈ ਜਾਊਗੀ, ਤੂੰ ਉੱਧਰ ਹੀ ਰਿਹਾ ਕਰ ਫਿਰ। ਗਾਲੇ ਕਿਆਰੇ ਛੱਡੇ ਕਿ ਨਹੀਂ? ਕਿਆਰਾ ਭਰਿਆ ਨਹੀਂ ਹਜੇ?
ਕਿਆਰਾ ਤਾਂ ਭਰਨ ਵਾਲਾ ਹੀ ਆ।
ਉਹ ਯਾਰ ਮੈਂ ਵੀ ਤਾਂ ਹੀ ਤੈਨੂੰ ਭੇਜਿਆ ਸੀਗਾ, ਮੈਂ ਕਿਹਾ ਇੰਨਾ ਟਾਈਮ ਹੋ ਗਿਆ ਕਿਆਰਾ ਨਹੀਂ ਭਰਿਆ ਹੈਗਾ, ਪਰ ਖੁੱਡਾਂ 'ਚ ਪਾਣੀ ਤਾਂ ਉੱਧਰ ਜਾਈ ਜਾਂਦਾ ਸੀਗਾ।
ਉਹ ਪਾਣੀ ਹੋਰ ਪਾਸੇ ਲੰਘੀ ਜਾਂਦਾ ਨਾ, ਹੁਣ ਭਰਨ ਵਾਲਾ ਹੀ ਆ, ਕੋਈ ਨਹੀਂ ਕਹਿ ਮੈਂ ਕਰਾਇਆ ਉਹ ਤਾਂ ਖੁੱਡਾਂ ਤਾਂ ਬੰਦ।
ਚੱਲ ਉਹ ਤਾਂ ਠੀਕ ਆ, ਤੇ ਮੈਂ ਤਾਂ ਤੈਨੂੰ ਹੈ ਕਹਿੰਦਾ ਸੀਗਾ ਵੀ ਤੂੰ ਘਰੇ ਵਗ ਜਾਂਦਾ।
ਘਰੇ ਕਿਵੇਂ?
ਦੇਖ ਯਾਰ ਆਪਾਂ ਹੀ ਤੁਰ ਆਏ ਆ, ਹੁਣ ਚਾਹ ਨੂੰ ਵੀ ਜੀ ਕਰੀ ਜਾਂਦਾ ਸੀਗਾ, ਮੈਨੂੰ ਐ ਸੀ ਨਾਲੇ ਤਾਂ ਤੂੰ ਚਾਹ ਬਣਵਾ ਕੇ ਲਿਆਉਂਦਾ ਕੁਛ, ਨਾਲੇ ਆਏ ਆ ਨਾ ਹੁਣ ਰਾਤ ਇੱਥੇ ਹੀ ਰਹਿਣਾ ਪਊਗਾ ਇੱਕ ਜਣੇ ਨੂੰ ਤਾਂ।
ਹਾਂ ਹਾਂ, ਚਾਹ ਤਾਂ ਬਣਵਾ ਲਿਆਉਣਾ, ਕੋਈ ਨਹੀਂ। ਹਾਂ, ਅੱਜ ਸਰਨਾ ਨੂੰ ਇੱਥੇ ਰਹੇ ਬਣਾ, ਕੱਲ ਨੂੰ ਲਾ ਲਾਂਗੇ ਯਾਰ ਬਾਈ ਪਾਣੀ ਕੇ।
ਤੇ ਉਹ ਲਾਈਟ ਮੁੜ ਕੇ ਆਪਾਂ ਦੋ ਦਿਨ ਆਵੇ ਨਾ ਆਵੇ, ਤੇ ਪਹਿਲਾਂ ਵੀ ਲਾਈਟ ਨੂੰ ਝਾਕੀ ਗਿਆ, ਹੁਣ ਰਾਤ ਨੂੰ ਤਾਂ ਲਾਈਟ ਹੈਗੀ ਆ। ਮੇਰੀ ਗੱਲ ਸੁਣ, ਮੈਂ ਰਹਿ ਪਊਂਗਾ ਇੱਥੇ, ਤੂੰ ਆਉਂਦਾ ਹੋਇਆ ਨਾਲੇ ਤਾਂ ਰੋਟੀ ਕੋ ਲਿਆਈ ਮੇਰੀ ਤੇ ਚਾਹ ਗੁੜ ਬਣਾ ਲਿਆਈ ਨਾਲ।
ਹਾਂ ਹਾਂ, ਬਾਕੀ ਮੈਂ ਜੇ ਲੋੜ ਪਈ ਮੈਂ ਰਾਤ ਨੂੰ ਗੇੜਾ ਮਾਰ ਜੂ ਤੇਰੇ ਕੋਲੇ।
ਨਾ ਨਾ ਗੇੜੇ ਦੀ ਤਾਂ ਕਿਉਂ ਆ, ਘਰੇ ਵੀ ਫਿਰ ਇੱਕ ਜਣਾ ਤਾਂ ਚਾਹੀਦਾ ਹੀ ਆ, ਸਮਝਿਆ ਕਰ।
ਚੱਲ ਆ ਵੀ ਮੈਂ ਵੀ ਤੇਰੀ ਠੀਕ ਆ ਗੱਲ।
ਹਾਂ ਤੇ ਪਾਣੀ ਤਾਂ ਇਹ ਕੋਈ ਨਾ, ਮੈਂ ਗਾਲੇ ਕਿਆਰੇ ਛੱਡਤਾ, ਉੱਧਰ ਗੇੜਾ ਮਾਰੀ ਜਾਊਂਗਾ।
ਤੇ ਬਾਈ ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ ਵੀ ਉਹੀ ਗੱਲ ਹੁਣ ਮੈਂ ਉਹਨਾਂ ਕੁੜੀ ਦਾ ਆਪਾਂ ਉਰੇ ਪਰੇ ਦੇਖ ਕੇ ਫਿਰ ਕਰ ਹੀ ਦਿੰਦੇ ਆਪਾਂ।
ਹਾਂ ਕਰ। ਉਹ ਪ੍ਰਦੀਪ ਗੱਲ ਪਤਾ ਕੀ ਹੈ, ਹੁਣ ਇਹ ਅੱਜ ਤਾਂ ਆਪਾਂ ਲੈ ਕੇ ਆਏ ਆ ਕੁੜੀ ਨੂੰ, ਹਜੇ ਇੰਨੀ ਛੇਤੀ ਹੁਣ ਕਾਹਲੀ ਕੀ ਹੈ?
ਹਾਂ
ਚਾਰ ਦਿਨ ਉਹਨੂੰ ਰਹਿਣ ਦੇ, ਕੇਰਾ ਤਾਂ ਉਹਦੇ ਮਨ ਤੇ ਜਿਹੜਾ ਬੋਝ ਆ ਉਹ ਵੀ ਚੱਕਿਆ ਜਾਵੇ। ਚਾਰ ਦਿਨ ਆਪਦਿਆਂ ਚ ਰਹੂਗੀ, ਮਨ ਜਾ ਹੋਰ ਹੋ ਜਾਊਗਾ। ਕੁੜੀ ਤਾਂ ਦੇਖ ਘਰੇ ਰੱਖਣ ਦਾ ਤਾਂ ਕਿਹਦਾ ਜੀ ਕਰਦਾ ਹੁੰਦਾ। ਉਦੋਂ ਬਾਅਦ ਆਪਾਂ ਰਿਸ਼ਤੇਦਾਰਾਂ ਨਾਲ ਰਾਏ ਕਰਕੇ ਹਨਾ ਕੋਈ ਚੱਜ ਦਾ ਘਰ ਮਿਲਿਆ ਤਾਂ ਤੋਰ ਦਾਂਗੇ।
ਹਾਂ,
ਨਾਲੇ ਰਹੀ ਗੱਲ ਮਾਮੇ ਨੂੰ ਆਹ ਚੀਜ਼ ਦੱਸੀ ਨਹੀਂ ਹੈਗੀ ਵੀ ਅਸੀਂ ਕੁੜੀ ਲਿਆਏ, ਹੁਣ ਉਹ ਕਹਿਣਗੇ ਵੀ ਉੱਤੋਂ ਦੀ ਦੋਨੇ ਜਾਣੇ ਹੋ ਕੇ ਤੁਰੇ ਫਿਰਦੇ ਆ, ਵੀ ਜੇ ਇਹਦਾ ਮਾਂ ਪਿਓ ਹੁੰਦਾ ਤਾਂ ਸਾਨੂੰ ਪੁੱਛਦਾ। ਤੈਨੂੰ ਪਤਾ ਆਪਾਂ ਗੱਲ ਤਾਂ ਕੁਛ ਕੁ ਹੋਰ ਕਰਨ ਗਏ ਸੀਗੇ, ਤੇ ਗੱਲ ਉੱਥੇ ਅਗਲੇ ਨੇ ਜਦੋਂ ਤੋੜ ਕੇ ਜਵਾਬ ਦਿੱਤਾ ਵੀ ਛੋਟੇ ਤੇ ਨਹੀਂ ਬਿਠਾਉਂਦੇ ਹੈਗੇ ਹਨਾ, ਆਪਾਂ ਲਿਆਏ। ਹੁਣ ਮੈਂ ਨਾ
ਉਹ ਮੈਂ ਤਾਂ ਬਾਈ ਤਾਂ ਕਹਿੰਦਾ ਸੀਗਾ, ਚੱਲ ਤੁਸੀਂ ਤਾਂ ਮੈਥੋਂ ਸਿਆਣੇ ਹੀ ਹੋ, ਵੱਡੇ ਹੋ, ਮੈਂ ਤਾਂ ਤਾਂ ਕਹਿੰਦਾ ਵੀ ਆਪਾਂ ਰਿਸ਼ਤਾ ਦੇਖਣ ਤੇ ਵੀ ਟਾਈਮ ਟੂਮ ਲੱਗ ਜਾਂਦਾ, ਵੀ ਹੁਣ ਤੋਂ ਦੇਖਣ ਲੱਗਾ ਕੋਈ ਤਾਂ ਘਰ-ਬਾਰ ਚੰਗਾ ਲੱਭੂਗਾ ਆਪਾਂ ਨੂੰ, ਮੈਂ ਤਾਂ ਤਾਂ ਕਹਿੰਦਾ ਸੀਗਾ।
ਹਾਂ
ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗੇ ਬਾਈ ਕੋਈ ਗੱਲ ਨਹੀਂ, ਉਵੇਂ ਕਰ ਲਿਓ।
ਨਾ ਗੱਲ ਨਹੀਂ ਨਹੀਂ ਗੱਲ ਤਾਂ ਤੇਰੀ ਸਿਆਣੀ ਐ, ਕੋਈ ਨਾ ਮੈਂ ਮਾਮੇ ਨਾਲ ਗੱਲ ਕਰ ਲੂੰਗਾ, ਠੀਕ ਹੈ, ਜਿਵੇਂ ਉਹਨੇ ਕਿਹਾ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ।
ਹਾਂ, ਤੇ ਨਾਲੇ ਇੱਕ ਗੱਲ ਹੋਰ, ਆਪਾਂ ਫਿਰ ਉਹੀ ਗੱਲ ਸਮਾਨ ਸਮੂਨ ਵੀ ਚੱਕ ਲਿਆਉਂਦੇ ਆਪਾਂ ਉਸੇ ਕੁੜੀ ਦਾ।
ਹਾਂ ਸਮਾਨ ਤਾਂ ਹੁਣ ਯਾਰ ਮੇਰੀ ਗੱਲ ਸੁਣ, ਸਮਾਨ ਤਾਂ ਜੇ ਆਪਾਂ ਅੱਜ ਹੀ ਚੱਕ ਲਿਆਉਂਦੇ ਆ, ਆਪਾਂ ਇੱਕ ਤਾਂ ਸਾਧਨ ਇੱਕ ਉਹਦਾ ਸੰਦੀਪ ਦਾ ਸਹੁਰਾ ਬਾਹਲਾ ਕਰਨ ਲੱਗ ਗਿਆ ਵੀ ਤੁਸੀਂ ਦੋ ਦਿਨ ਖੜ ਜਾਓ, ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਸਮਾਨ ਸਾਡਾ ਕਹਿੰਦਾ ਟਰੈਕਟਰ ਟਰਾਲੀ ਵਿਹਲਾ ਹੋਣ ਵਾਲਾ, ਤੂੜੀ ਢੋਈ ਜਾਂਦੇ ਆ, ਕਹਿੰਦਾ ਅਸੀਂ ਆਪ ਹੀ ਛੱਡ ਆਵਾਂਗੇ।
ਹਾਂ
ਫਿਰ ਮੈਨੂੰ ਐਂ ਜੇ ਹੋ ਗਿਆ ਵੀ ਐਵੇਂ ਟੁੱਟਣ ਜੇ ਨਾਲੋਂ ਚੰਗਾ ਜਦੋਂ ਅਗਲਾ ਦੇਖ ਆਪਾਂ ਗੁੱਸੇ 'ਚ ਕੁਛ ਇੰਨਾ ਕੁਛ ਬੋਲ ਗਏ ਆ, ਅਗਲਾ ਨਹੀਂ ਬੋਲਿਆ ਹੈਗਾ, ਫਿਰ ਉੱਥੇ ਨਾ ਫਿਰ ਲੜਦੇ ਵਿੱਚ ਹੋਣੇ ਨਹੀਂ ਲੱਗਦੇ ਹੈਗੇ। ਮੈਂ ਕਿਹਾ ਚੱਲ ਅਗਲਾ ਕਹੀ ਜਾਂਦਾ, ਦੋ ਦਿਨ ਖੜ ਜਾਂਦੇ। ਨਾਲੇ ਮੇਰੀ ਗੱਲ ਸੁਣ, ਜਿਹੜੀਆਂ ਟੂਮਾਂ ਟਾਕੀਆਂ ਸੀ ਉਹ ਤਾਂ ਆਪਾਂ ਲਿਆਏ, ਅਗਲੇ ਨੂੰ ਚੁੱਪ ਕਰਕੇ ਫੜਾਤੀਆਂ, ਮੇਨ ਚੀਜ਼ ਆ ਗਈ ਆਹੀ ਹੈ ਬੈੱਡ ਪੇਟੀਆਂ ਇਹਨਾਂ ਚੋਂ ਕੀ ਤਾਂ ਉਹ ਕੱਢ ਲੈਣਗੇ।
ਹਾਂ, ਚੱਲ ਮੇਨ ਚੀਜ਼ ਤਾਂ ਉਹੀ ਆਈ ਗਈ। ਉਹ ਨਹੀਂ ਬਾਈ, ਬਸ ਐਂ ਜਿਹਾ ਵੀ ਆਪਦਾ ਹੁਣ ਜਦੋਂ ਆਪਣਾ ਨਿਬੜਨ ਵਾਲਾ ਹੀ ਗਿਆ ਉਹਨਾਂ ਨਾਲ, ਹੁਣ ਜਦੋਂ ਬੰਦੇ ਨੇ ਉਹੀ ਗੱਲ ਆਪਣਾ ਤੋੜ ਕੇ ਜਵਾਬ ਦਿੱਤਾ ਉਹਨੇ।
ਚੱਲ ਕੋਈ ਨਾ ਕਰਾਂਗੇ ਗੱਲ, ਤੇ ਤੂੰ ਜਾ ਫਿਰ ਆਹ ਕਹੀ ਨਾ ਉੱਥੇ ਮੋਟਰ ਤੇ ਰੱਖ ਦੇ, ਠੀਕ ਹੈ?
ਠੀਕ ਆ ਠੀਕ ਆ ਬਾਈ, ਚੱਲ ਆ ਆਉਣਾ ਫਿਰ ਮੈਂ ਇੰਨੇ ਚਾਹ ਚੂਹ ਲੈ ਕੇ ਤੇਰੇ ਕੋਲੇ।
ਹਾਂ ਫਿਰ ਲੈ ਆਈ ਲੈ ਆਈ ਚੱਲ।
ਚੰਗਾ।
ਉਹੀ ਗੱਲ ਆ, ਫਿਕਰ ਤਾਂ ਮੈਨੂੰ ਵੀ ਆ, ਪਰ ਮੈਂ ਹੁਣ ਬੋਲ ਕੇ ਕਿਹਨੂੰ ਕਹਾਂ। ਚੱਲ ਦੇਖਦੇ ਆ, ਇਹ ਵੀ ਜਾਂਦਾ, ਮੈਂ ਫਿਰ ਉਧਰ ਗੇੜਾ ਹੀ ਮਾਰਾਂਗਾ, ਇੱਥੇ ਹੀ ਮੈਂ ਕੀ ਕਰੂੰਗਾ, ਮੋਟਰ ਤਾਂ ਚੱਲੀ ਜਾਂਦੀ।
ਸੰਦੀਪ, ਲੈ ਆ ਖੜੀ ਆ। ਨੀ ਕੁੜੀਏ, ਮੇਰੀ ਗੱਲ ਸੁਣ, ਤੂੰ ਚੜ ਕੇ ਇੱਥੇ ਕੋਠੇ ਤੇ ਖੜ ਗਈ ਹੈ, ਚਾਰ ਦਿਨ ਤੈਨੂੰ ਆਈ ਨੂੰ ਹੋਇਆ, ਨਾਲੇ ਆ ਚਾਚੇ ਤਾਏ ਇੱਥੇ ਸਾਰੇ ਫਿਰਦੇ ਆ ਖੇਤਾਂ 'ਚ, ਕੀ ਕਹਿਣਗੇ? ਇਹਨਾਂ ਦੀ ਕੁੜੀ ਤਾਂ ਹਜੇ ਹੁਣੀ ਵਿਧਵਾ ਹੋਈ ਨੂੰ ਤਾਂ ਛੇ ਮਹੀਨੇ ਨੀ ਹੋਏ, ਉੱਤੋਂ ਐਡਾ ਚੱਕਵਾਂ ਸੂਟ ਪਾ ਲਿਆ, ਕਹਿਣਗੇ ਕੋਠੇ ਚੜ ਚੜ ਬਨੇਰਿਆਂ ਤੇ ਖੜਦੀ ਆ, ਲੋਕ ਥੂ ਥੂ ਕਰਨਗੇ।
ਨਾ ਭਾਬੀ, ਗੱਲ ਸੁਣ ਮੇਰੀ, ਜਦੋਂ ਤੁਸੀਂ ਇੰਨੇ ਗੂੜੇ ਲਾਲ ਗੁਲਾਲ ਸੂਟ ਪਾਉਣੇ ਆ ਤੇ ਉੱਤੋਂ ਮਣ ਮਣ ਸੁਰਖੀ ਥੱਪ ਲੈਣੀ ਆ, ਉਦੋਂ ਨਹੀਂ ਲੋਕ ਕਹਿੰਦੇ ਹੈਗੇ ਵੀ ਇਹਨਾਂ ਦੇ ਪ੍ਰਾਹੁਣੇ ਮਰੇ ਨੂੰ ਛੇ ਮਹੀਨੇ ਨਹੀਂ ਹੋਏ ਤੇ ਬਹੂਆਂ ਇੰਨੇ ਨਹੀਂ ਟੌਰ ਕੱਢ ਲੈਂਦੀਆਂ ਆਈਆਂ, ਉਦੋਂ ਨਹੀਂ?
ਸੰਦੀਪ, ਉਦੋਂ ਲੋਕ ਕਿਵੇਂ ਕਹਿ ਦੇਣਗੇ, ਅਸੀਂ ਤਾਂ ਫੇਰ ਵੀ ਸੁਹਾਗਣਾ ਭਾਗਣਾ ਸੁੱਖ ਨਾਲ, ਅਸੀਂ ਤਾਂ ਫੇਰ ਲਾਉਣਾ ਹੀ ਆ ਸੁਰਖੀ ਬਿੰਦੀ ਹੁਣ ਮਾੜਾ ਮੋਟਾ।
ਅੱਛਾ, ਇਹਦਾ ਮਤਲਬ ਮੈਂ ਹੀ ਵਿਧਵਾ, ਮੈਂ ਹੀ ਰੰਡੀ ਆ, ਇਹੀ ਤੁਸੀਂ ਮੈਨੂੰ ਮਹਿਸੂਸ ਕਰਾਉਣੀਆਂ ਚਾਹੁੰਦੇ ਆ?
ਨਾ ਨਾ ਸੰਦੀਪ, ਉਹ ਗੱਲ ਨਹੀਂ ਹੈਗੀ, ਅਸੀਂ ਕਿਉਂ ਤੈਨੂੰ ਮਹਿਸੂਸ ਕਰਾਉਣਾ।
ਓਹੋ,
ਬਸ ਭਾਬੀ, ਚੁੱਪ ਕਰ ਜਾ, ਇੱਥੇ ਆਪਦਾ ਮੂੰਹ ਬੰਦ ਕਰ ਲੈ। ਮੈਨੂੰ ਲੱਗ ਗਿਆ ਪਤਾ, ਤੁਸੀਂ ਇਹੀ ਅਹਿਸਾਸ ਕਰਾਉਣਾ ਸੀ ਨਾ ਮੈਨੂੰ, ਅੱਜ ਮੈਨੂੰ ਉਹ ਅਹਿਸਾਸ ਵੀ ਹੋ ਗਿਆ। ਤਾਂ ਹੀ ਲੋਕ ਸੱਚ ਕਹਿੰਦੇ ਆ ਵੀ ਜਿਹੜੀਆਂ ਭਾਬੀਆਂ ਹੁੰਦੀਆਂ ਨਾ, ਕਦੇ ਨਹੀਂ ਮਾਵਾਂ ਬਣ ਸਕਦੀਆਂ ਈ।
ਸੰਦੀਪ, ਤੂੰ ਤਾਂ ਨਾ ਮਾੜੀ ਜਿਹੀ ਗੱਲ ਨੂੰ ਬਾਹਲਾ ਲਿਜਾਣ ਲੱਗ ਗਈ, ਸੱਚੀ ਕੀ ਹੋਇਆ ਪਿਆ ਤੇਰੇ ਦਿਮਾਗ ਨੂੰ?
ਮੇਰੇ ਦਿਮਾਗ ਨੂੰ ਤਾਂ ਕੁਛ ਨਹੀਂ ਹੋਇਆ, ਮੈਨੂੰ ਐਂ ਲੱਗਦਾ ਮੈਨੂੰ ਦੇਖ ਕੇ ਨਾ ਤੁਹਾਡੇ ਦਿਮਾਗ ਨੂੰ ਕੁਛ ਹੋ ਗਿਆ। ਜੇ ਮੈਂ ਕੋਠੇ ਤੇ ਆ ਕੇ ਖੜ ਗਈ ਤਾਂ ਲੋਕ ਗੱਲਾਂ ਬਣਾਉਣਗੇ, ਜੇ ਮੈਂ ਸੂਟ ਗੂੜਾ ਪਾ ਲਿਆ ਤਾਂ ਲੋਕ ਗੱਲਾਂ ਬਣਾਉਣਗੇ, ਜੇ ਮੈਂ ਮਾੜਾ ਜਿਹਾ ਤੁਰ ਫਿਰ ਲਈ ਵਿਹੜੇ 'ਚ ਤਾਂ ਲੋਕ ਗੱਲਾਂ ਬਣਾਉਣਗੇ। ਜੇ ਮੇਰੇ ਸਿਰ ਤੇ ਬੰਦਾ ਹੈ ਨਹੀਂ ਤਾਂ ਇਹਦਾ ਮਤਲਬ ਮੈਂ ਜੀ ਨਹੀਂ ਸਕਦੀਗੀ, ਮੈਨੂੰ ਹੱਕ ਨਹੀਂ ਹੈਗਾ ਦੁਨੀਆ 'ਚ ਰਹਿਣ ਦਾ।
ਤੂੰ ਤਾਂ ਐਵੇਂ ਗੁੱਸਾ ਕਰ ਗਈ। ਜਾਂ ਤੇਰੇ ਵਾਸਤੇ ਠੰਡਾ ਪਾਣੀ ਪੂਣੀ ਬਣਾ ਦਿੰਨੇ, ਮਾੜੀ ਜਿਹੀ ਗੱਲ ਤੇ ਭੜਕਦਾ ਹੁੰਦਾ। ਜੇ ਬੇਬੇ ਬਾਪੂ ਹੁੰਦਾ ਨਾ, ਖੈਰ ਤੈਨੂੰ ਸਾਡੀ ਥਾਂ ਤੇ ਉਹ ਐਂ ਸਮਝਾਉਂਦੇ, ਭਾਈ ਅਸੀਂ ਭਰਜਾਈਆਂ ਤੈਨੂੰ ਬੁਰਾ ਲੱਗ ਗਿਆ।
ਬਸ ਭਾਬੀ, ਬਸ ਭਾਬੀ, ਮੈਨੂੰ ਤੁਹਾਡੀ ਲੋੜ ਨਹੀਂ ਹੈਗੀ, ਨਾ ਮੈਨੂੰ ਤੁਹਾਡੇ ਪਾਣੀ ਦੀ ਲੋੜ ਆ, ਨਾ ਮੈਨੂੰ ਤੁਹਾਡੇ ਦੁੱਖ ਵੰਡਾਉਣ ਦੀ ਲੋੜ ਆ।
ਉਹੀ ਤਾਂ ਗੱਲ ਆ। ਗਗਨ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਨਾ ਬਾਬਾ ਬੇਨਤੀ ਬੋਲੀ ਜਾਂਦਾ ਸੀ ਗੁਰਦੁਆਰੇ ਚੋਂ, ਡੀਪੂ 'ਚ ਕੱਪੜੇ ਆਏ ਹੋਏ ਆ, ਮੈਂ ਤਾਂ ਕਹਿੰਦੀ ਉੱਥੋਂ ਸੂਤੀ ਜਿਹੇ ਕੱਪੜੇ ਲਿਆਉਣੇ ਆ, ਨਾਲੇ ਆਪਾਂ ਨਾਲੇ ਦੋ ਛੂਟ ਇਹਨੂੰ ਲਿਆ ਦਿੰਦੀ ਆ।
ਭੈਣੇ, ਜੇ ਇਹਨੂੰ ਕੋਈ ਸੂਟ ਲਿਆ ਕੇ ਦੇਤਾ ਨਾ, ਫੇਰ ਕਹੂਗੀ ਉਹੀ ਗੱਲ, ਐਂ ਤਾਂ ਹੈ ਨੀ ਵੀ ਜੇ ਭਾਬੀਆਂ ਮੇਰੀਆਂ ਸੁਹਾਗਣਾ ਭਾਗਣਾ ਵੱਸਦੇ ਤਾਂ ਇਹਦੇ ਭਰਾਵਾਂ ਨਾਲ ਹੀ ਆ, ਲੰਬੀ ਉਮਰ ਇਹਨਾਂ ਦੇ ਭਰਾਵਾਂ ਦੀ ਹੋਵੇ, ਇਹ ਤਾਂ ਇਹ ਸੋਚਦੀ ਨੀ। ਜੇ ਰੱਬ ਨੇ ਇਹ ਤੇ ਵਕਤ ਪਾਤਾ, ਕੀ ਇਹਦਾ ਬੰਦਾ ਆਪਾਂ ਮਾਰਿਆ ਹੈਗਾ? ਮੈਂ ਤਾਂ ਭਈ ਇਹਨੂੰ ਪੁੱਛਦੀ ਨੀ ਗੀ, ਠੀਕ ਹੈ ਨਾ? ਜੇ ਮੈਂ ਇਹਨੂੰ ਪੁੱਛਿਆ ਵੀ ਆ ਚੱਲੀਏ ਡਿਪੂ ਚ, ਫੇਰ ਇਹਨੇ ਬੋਲਣਾ ਵੀ ਖਣੀ ਮੈਨੂੰ ਫਿੱਕੇ ਸੂਟ ਲਿਆ ਕੇ ਮੇਰੇ ਮੱਥੇ ਮਾਰਨਗੀਆਂ, ਵੀ ਆਪ ਗੂੜੇ ਰੰਗ ਪਾਉਣਗੀਆਂ ਹੈ। ਤੇ ਤੂੰ ਹੀ ਇਹਨੂੰ ਪੁੱਛ ਲੈ ਜੇ ਨਾਲ ਚੱਲਦੀ ਹੈ, ਮੈਂ ਤਾਂ ਚੱਲ ਵੜਦੀ।
ਮੇਰੀ ਗੱਲ ਸੁਣ ਗਗਨ, ਕੋਈ ਗੱਲ ਨਹੀਂ, ਤੈਨੂੰ ਪਤਾ ਉਹ ਟੈਨਸ਼ਨ ਲੈਂਦੀ ਹੈ ਮਾੜੀ ਮਾੜੀ ਗੱਲ ਦੀ, ਜੇ ਉਹ ਬੋਲ ਪਈ ਤੂੰ ਤਾਂ ਉਹਦਾ ਗੁੱਸਾ ਨਾ ਕਰ, ਉਹਦਾ ਤਾਂ ਸੁਭਾਅ ਹੀ ਚਿੜਚਿੜਾ ਹੋਇਆ ਪਿਆ।
ਮੈਂ ਤਾਂ ਨਹੀਂ ਗੁੱਸਾ ਕਰਦੀ, ਪਰ ਉਹਨੂੰ ਨੰਦ ਨੂੰ ਵੀ ਸੋਚਣਾ ਚਾਹੀਦਾ, ਜੇ ਮੇਰੀਆਂ ਭਰਜਾਈਆਂ ਵੱਸਦੀਆਂ ਰਸਦੀਆਂ ਕੀ ਦੇਖੀਆਂ ਨਹੀਂ ਜਾਂਦੀਆਂ, ਇਹ ਤਾਂ ਆਡੇ ਵਿੱਢਣ ਲੱਗ ਗਈ। ਮੈਨੂੰ ਤਾਂ ਐਂ ਸੀ ਚੱਲ ਨੀਵੀਂ ਹੋ ਕੇ ਦਿਨ ਕੱਟ ਲੂਗੀ, ਤੇ ਆਪਾਂ ਤਾਂ ਕੋਈ ਇਹਦੇ ਮੂਹਰੇ ਨਹੀਂ ਬੋਲਦੇ, ਕੋਈ ਕੰਮ ਨਹੀਂ ਕਰਾਉਂਦਾ, ਮਾੜਾ ਮੋਟਾ ਤਾਂ ਕੁੜੇ ਟੋਕ ਹੀ ਸਕਦੇ ਆ, ਚੰਗਾ ਮਾੜਾ ਤਾਂ ਹੁਣ ਆਪਾਂ ਨੂੰ ਪਤਾ ਹੀ ਹੈਗਾ ਸਿਆਣੀਆਂ ਉਹਦੇ ਨਾਲੋਂ।
ਉਹ ਤਾਂ ਗੱਲ ਤੇਰੀ ਸਾਰੀ ਸਹੀ ਆ, ਚੱਲ ਕੋਈ ਨਹੀਂ, ਫਿਰ ਮੈਂ ਉਹਨੂੰ ਜਾਂ ਤਾਂ ਪੁੱਛ ਲੈਨੀ ਆ ਜਾਂ ਆਪਾਂ ਦੋਨੇ ਚੁੱਪ ਕਰਕੇ ਲੈ ਆਉਣਾ, ਕੁਛ ਨਹੀਂ ਹੁੰਦਾ, ਲਿਆ ਕੇ ਆਪਾਂ ਫੜਾ ਦਾਂਗੇ, ਆਪੇ ਪਾ ਲੂਗੀ।
ਜਾਂ ਪੁੱਛ ਲੈ ਫਿਰ। ਨਹੀਂ ਨਹੀਂ, ਉਹਨੂੰ ਪੁੱਛ ਲੈ ਵੀ ਫੇਰ ਕਹੂਗੀ ਆਪ ਮਹਾਰੀਆਂ ਹੋ ਕੇ ਤੁਰੀਆਂ ਫਿਰਦੀਆਂ। ਮੈਂ ਉਹਨੇ ਲਵਾਰੀ ਚੋਂ ਪੈਸੇ ਲੈ ਕੇ ਆਉਣੀ ਆ।
ਚੱਲ ਠੀਕ।
ਹੋਰ।
ਸੰਦੀਪ, ਮੈਂ ਤੈਨੂੰ ਐਂ ਕਹਿੰਦੀ ਸੀ, ਆ ਜਾ ਡਿਪੂ 'ਚ ਚੱਲ ਕੇ ਆਈਏ।
ਨਾ ਡਿਪੂ 'ਚ ਕੀ ਲੈਣ ਜਾਣਾ?
ਡਿਪੂ 'ਚ ਛੂਟ ਆਏ ਹੋਇਆ ਸੂਤੀ ਆ, ਗਰਮੀ ਜਿਹੀ ਬਾਹਲੀ ਹੋਈ ਪਈ ਆ, ਨਾਲੇ ਤੇਰੇ ਕੋਲ ਨਾ ਕੱਪੜੇ ਹੈ ਨੀ ਗੇ ਢੰਗ ਦੇ ਪਾਉਣ ਨੂੰ, ਆ ਗੂੜੇ ਗੂੜੇ ਜਿਹੇ ਬਾਹਲੇ ਆ, ਚੱਲ ਤੈਨੂੰ ਵਧੀਆ ਜਿਹੇ ਕੱਪੜੇ ਦਵਾ ਲਿਆਉਂਦੀ ਆ।
ਬਸ
ਲੈ ਨੀ ਹਜ਼ਾਰ ਕੁ ਰੁਪਈਆ ਮੈਂ ਚੱਕ ਲਿਆ, ਤਿੰਨ ਤਿੰਨ ਸਾਢੇ ਤਿੰਨ ਸੌ ਦੇ ਸੂਟ ਹੁੰਦੇ ਆ ਉਹ।
ਹਾਂ, ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਨਾਲ ਹੀ ਆ ਜਾ।
ਆ ਜਾ ਕੁੜੀਏ ਚੱਲੀਏ।
ਬਸ ਮੈਂ ਨਹੀਂ ਜਾਂਦੀ ਤੁਹਾਡੇ ਨਾਲ, ਤੁਸੀਂ ਆਪ ਹੀ ਵਗ ਜਾਓ। ਲੋਕ ਤੁਹਾਡੀਆਂ ਗੱਲਾਂ ਬਣਾਉਂਦੇ ਆ ਨਾ ਜਦੋਂ ਮੈਂ ਤੁਹਾਡੇ ਨਾਲ ਤੁਰਦੀ ਆ ਜਾਂ ਮੈਂ ਕਿਤੇ ਆਸੇ-ਪਾਸੇ ਜਾਂਦੀ ਆ, ਜੇ ਸੂਟ ਪਾ ਲਾ ਤਾਂ ਤੁਹਾਡੀਆਂ ਗੱਲਾਂ ਬਣ ਜਾਂਦੀਆਂ।
ਹਾਏ ਵੇ ਮੇਰੇ ਰੱਬਾ,
ਹੁਣ ਮੈਂ ਤਾਂ ਹੀ ਡਿਪੂ 'ਚ ਵੀ ਨਹੀਂ ਜਾਂਦੀ ਹੈਗੀ, ਐਵੇਂ ਤੁਹਾਨੂੰ ਕੋਈ ਲਾਂਭਾ ਨਾ ਦੇ ਦੇ, ਮੇਰੇ ਕਰਕੇ ਤੁਹਾਡੀ ਬਦਨਾਮੀ ਹੋ ਜੇ ਕਿਤੇ।
ਮੇਰੀ ਨਣਦ ਨਹੀਂ ਹੁੰਦੀ ਸਾਡੀ ਬਦਨਾਮੀ, ਠੀਕ ਆ? ਉਹ ਤਾਂ ਤੈਨੂੰ ਪਤਾ ਚਾਚੇ ਵਰਗਿਆਂ ਦਾ ਸੁਭਾਅ, ਉੱਤੇ ਜਾ ਕੇ ਚਾਚੀ ਨੂੰ ਦੱਸੂਗਾ ਵੀ ਕੁੜੀ ਲਿਆਂਦੀ ਇਹਨਾਂ ਨੇ ਇੱਥੇ, ਤੇ ਮੈਂ ਫੇਰ ਉਹ ਕਹੂਗਾ ਬਨੇਰਿਆਂ ਤੇ ਚੜਨ ਲੱਗ ਗਏ, ਉੱਤੋਂ ਬਹੂਆਂ ਖੜ ਜਾਂਦੀਆਂ ਨਾਲ ਚੜ ਕੇ। ਅਸੀਂ ਇਹ ਨੀ ਕਹਿੰਦੇ ਤੈਨੂੰ ਕੱਲੀ ਨੂੰ ਕਹਿਣਗੇ, ਤੈਨੂੰ ਪਤਾ ਚਾਚੀ ਵਰਗਿਆਂ ਫੰਕਾਂ ਤੋਂ
ਹਾਂ
ਉਹੀ ਤਾਂ ਗੱਲ ਆ, ਹਾਂ।
ਡਾਰਾਂ ਬਣਾ ਦਿੰਦੀਆਂ। ਆ ਜਾ, ਜਿਹੇ ਜਿਹੇ ਤੈਨੂੰ ਪਸੰਦ ਆਏ ਨਾ ਉਹੋ ਜਿਹੇ ਲੈ।
ਬਸ ਮੈਂ ਨਹੀਂ ਜਾਣਾ ਹੈਗਾ, ਤੁਸੀਂ ਨਾ ਆਪੇ ਲਿਓ ਆਪਦੀ ਪਸੰਦ ਦੇ ਸੂਟ। ਨਾਲੇ ਮੈਨੂੰ ਸੂਟਾਂ ਦੀ ਵੀ ਲੋੜ ਨਹੀਂ ਹੈਗੀ, ਜਿਹੜੇ ਮੇਰੇ ਕੋਲੇ ਹੈਗੇ ਆ ਨਾ ਮੈਂ ਉਹੀ ਪਾ ਲੂੰ। ਨਾਲੇ ਤੂੰ ਕਹਿੰਦੀ ਆ ਨਾ ਚਾਚੇ ਹੋਰੀ ਗੱਲਾਂ ਬਣਾਉਣਗੇ, ਮੈਂ ਕਿਹੜਾ ਇੱਥੋਂ ਗਈ ਆ, ਮੈਂ ਤਾਂ ਹਾਂ ਉੱਥੋਂ ਸਿੱਧਾ ਹੋਰ ਕਿਤੋਂ ਆ ਗਈ ਹੋਊਂਗੀ ਜਿੱਥੇ ਮੇਰੇ ਸਹੁਰੇ ਨੇ। ਮੈਂ ਵੀ ਇੱਥੋਂ ਹੀ ਗਈ ਆ ਵਿਆਹ ਕਰਕੇ, ਇੱਥੇ ਹੀ ਰਹੀ ਆ ਮੈਂ ਵੀਹ ਸਾਲ।
ਸੰਦੀਪ, ਜੇ ਇੱਥੇ ਰਹੀ ਆ ਤਾਂ ਹੀ ਤੈਨੂੰ ਕਹਿੰਦੀ ਆ, ਨਿੱਕੀ ਨਿੱਕੀ ਗੱਲ ਦਾ ਗੁੱਸਾ ਨਾ ਕਰਿਆ ਕਰ, ਆ ਤੁਰ ਸਾਡੇ ਨਾਲ ਹਨਾ।
ਹੋਰ ਆ ਚੱਲੇ, ਕੁਛ ਨੀ ਹੁੰਦਾ।
ਗੁੱਸੇ ਵਾਲੀ ਗੱਲ ਨਹੀਂ ਹੈਗੀ ਭਾਬੀ, ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਆ ਜਿਹੜੀਆਂ ਮੇਰੇ ਦਿਲ ਦੇ ਵਿੱਚ ਵੱਸਦੀਆਂ ਨੇ ਤੁਹਾਡੀਆਂ, ਵੀ ਤੁਸੀਂ ਮੇਰੇ ਨਾਲ ਭਾਬੀਆਂ ਹੋ ਕੇ ਵੀ ਐਂ ਕਰਦੀਆਂ, ਕਿੱਥੇ ਤੁਸੀਂ ਮੇਰਾ ਦੁੱਖ ਵੰਡਾਉਣਾ ਸੀਗਾ।
ਚੱਲ ਮੇਰੀ ਗੱਲ ਸੁਣ, ਜੇ ਅਸੀਂ ਤੇਰੀਆਂ ਭਾਬੀਆਂ ਤਾਈਓ ਤੇਥੋਂ ਗਾਲਾਂ ਲੈ ਲਈਆਂ, ਸਾਡੇ ਮਾਰ ਲਾ ਜੇ ਅਸੀਂ ਵੱਡੀਆਂ, ਜੇ ਤੇਰਾ ਠੰਡਾ ਹੋ ਜੂ, ਸ਼ਾਂਤ ਹੋ ਜਾਏਗੀ ਮਨ।
ਬਸ ਭਾਬੀ ਮੈਨੂੰ ਤਾਂ ਲੋੜ ਨਹੀਂ ਹੈਗੀ।
ਲੈ ਤੂੰ ਹੀ ਕਹਿੰਦੀ ਸੀ ਵੀ ਇਹਨੂੰ ਮਨਾ ਲਾ ਮਨਾ ਲਾ, ਹੁਣ ਇਹ ਨੀ ਮੰਨਦੀ ਗੀ, ਹੁਣ ਮੇਰਾ ਵੀ ਨੀ ਜੀ ਕਰਦਾ, ਕਿਉਂਕਿ ਹੁਣ ਪ੍ਰਦੀਪ ਵਰਗੇ ਆਉਣ ਵਾਲੇ ਰੋਟੀ ਟੁੱਕ ਖਾਣ ਘਰੇ, ਕੱਲ ਦੇ ਵਿਚਾਰੇ ਪਾਣੀ ਲਾਈ ਜਾਂਦੇ ਉਹ।
ਸੰਦੀਪ ਦਾ ਨਾ ਨਾ ਜਵਾਕਾਂ ਵਾਲੀ ਮਾਤਾ ਸੱਚੀ ਮਾੜੀ ਮਾੜੀ ਗੱਲ ਤੇ ਗੁੱਸੇ ਹੋ ਜਾਂਦੀ ਆ। ਚੱਲ ਕੋਈ ਨੀ, ਉਹ ਆ ਜਾਣਗੇ, ਘਰੇ ਹੈਗੀ ਆ ਸੰਦੀਪ, ਆਪੇ ਦੇ ਦੂਗੀ ਚਾਹ ਪਾਣੀ ਉਹਨਾਂ ਨੂੰ। ਅੱਜ ਆਪਾਂ ਲੈ ਆਉਣਗਾ ਦੋ ਛੂਟ ਇਹਦੇ ਵਾਸਤੇ।
ਚੱਲ ਭੈਣੇ ਚੱਲ ਵੜਦੇ ਆ, ਫੇਰ ਉਹ ਨਾ ਆ ਕੇ ਬੋਲਣ ਆਪਣੀ ਗੁੱਤਨੀ ਉਹ ਪੱਟਣਗੇ, ਜੇ ਇਹ ਕੁਛ ਬੋਲ ਪਈ ਉਹਨਾਂ ਨੂੰ ਆਉਂਦਿਆਂ ਨੂੰ।
ਕੁਛ ਨੀ ਬੋਲਦੀ, ਤੂੰ ਆ ਜਾ।
ਕਿਹੜਾ ਵੇਲਾ ਹੋ ਗਿਆ ਉਹਨਾਂ ਨੂੰ ਗਈਆਂ ਨੂੰ, ਹਜੇ ਤੱਕ ਨਹੀਂ ਆਈਆਂ ਇਹ। ਨਾ ਦੱਸ ਇੰਨੇ ਕਿ ਉਹਨਾਂ ਨੇ ਦਸ ਸੂਟ ਖਰੀਦਣੇ ਸੀਗੇ, ਪਤਾ ਨਹੀਂ ਕਦੋਂ ਕੁ ਆਉਣਗੀਆਂ। ਚੱਲ ਕੋਈ ਨਾ, ਐਂ ਨਹੀਂ ਇਹ ਲੋਟ ਆਉਂਦੀਆਂ ਹੈਗੀਆਂ ਗੀਆਂ। ਮੈਨੂੰ ਚੱਕਵੀਆਂ ਗੱਲਾਂ ਕਰਦੀਆਂ ਹਜੇ ਮੇਰੇ ਨਾਲ, ਰੁੱਖਾ ਬੋਲਦੀਆਂ ਰਹਿੰਦੀਆਂ ਹਰ ਟਾਈਮ। ਕਿੱਥੇ ਤਾਂ ਐਂ ਸਮਝਣਾ ਸੀ ਵੀ ਸਾਡੀ ਛੋਟੀ ਭੈਣ ਵਰਗੀ ਆ, ਕਿੱਥੇ ਆਏ ਆ ਮੇਰੇ ਨਾਲ ਦੁਰਵਿਹਾਰ ਕਰਦੀਆਂ ਨੇ। ਕੋਈ ਨਾ, ਮੈਂ ਵੀ ਇਹਨਾਂ ਦੇ ਜੇ ਹੱਡ ਨਾ ਕਟਵਾਈ ਨਾ ਅੱਜ ਬਾਈ ਤੋਂ, ਤਾਂ ਫੇਰ ਹੀ ਪਤਾ ਲੱਗੂਗਾ। ਮੇਰਾ ਨਾਮ ਵੀ ਸੰਦੀਪ ਨਹੀਂ ਹੈਗਾ ਗਾ। ਜਿਹੜੀ ਰੋਟੀ ਖੇਤ ਨੂੰ ਬੰਨੀ ਸੀ ਨਾ, ਸਾਰੀ ਚੱਕ ਕੇ ਕੁੱਤੇ ਨੂੰ ਪਾਤੀ ਆ। ਆਪੇ ਹੁਣ ਜਦੋਂ ਆ ਗਿਆ ਨਾ ਬਾਈ, ਕਰੂੰ ਮੈਂ ਉਹਦੇ ਨਾਲ ਗੱਲ, ਨਾਲੇ ਦੱਸੂ ਉਹਨੂੰ ਸਾਰੀ ਗੱਲ ਵੀ ਮੈਨੂੰ ਤਾਂ ਸੂਟ ਲੈਣ ਲੈ ਕੇ ਨਹੀਂ ਗਈਆਂ, ਚੱਕ ਕੇ ਮੂੰਹ ਆਪ ਵਗ ਗਈਆਂ, ਹਜੇ ਉੱਤੋਂ ਮੇਰੀਆਂ ਗੱਲਾਂ ਬਣਾਉਂਦੀਆਂ। ਆਖੇ ਪਿੰਡ 'ਚ ਲੋਕ ਤੇਰੀਆਂ ਗੱਲਾਂ ਬਣਾਉਂਦੇ ਆ ਵੀ ਇਹਨਾਂ ਦੀ ਕੁੜੀ ਤਾਂ ਗੂੜੇ ਗੂੜੇ ਸੂਟ ਪਾਉਂਦੀ ਆ, ਚੱਕ ਕੇ ਮੂੰਹ ਤੁਰੀ ਫਿਰਦੀ ਰਹਿੰਦੀ ਹੈਗੀ। ਫੇਰ ਕੀ ਹੋ ਗਿਆ?
ਨਾ ਕੁੜੀਏ ਬਾਹਰੇ ਬੈਠੀ ਆ ਕੱਲੀ ਜੀ?
ਬਸ ਬਈ ਉਹੀ ਬੈਠੀ ਸੀਗੀ, ਲਾਈਟ ਹੈ ਨਹੀਂ ਸੀਗੀ ਤਾਂ ਕਰਕੇ।
ਅੱਛਾ, ਤਾਂ ਹੀ ਸ਼ਾਮੇ ਮੰਜਾ ਢਾ ਕੇ ਬਹਿ ਗਈ ਹੈ।
ਹਾਂ।
ਤੇ ਉਹ ਕਿੱਥੇ ਨੇ ਤੇਰੀ ਭਾਬੀ ਹੋਰੀਆਂ?
ਉਹ ਤਾਂ ਡਿਪੂ ਤੇ ਗਈਆਂ ਨੇ।
ਦੀਪੂ ਤੇ ਕੀ ਕਰਨ ਗਈਆਂ ਨੇ?
ਸੂਟ ਖਰੀਦਣ ਗਈਆਂ ਨੇ ਆਪਦੇ ਗਰਮੀ ਵਾਲੇ। ਕਹਿੰਦੀਆਂ ਸਾਡੇ ਆਹ ਸਾਰੇ ਘਸ ਗਏ ਆ ਤੇ ਜਿਹੜੇ ਪੁਰਾਣੇ ਸੀਗੇ ਉਹ ਸਾਰੇ ਫਟ ਗਏ ਆ, ਹੁਣ ਨਵੇਂ ਸੂਟ ਲੈ ਕੇ ਆਉਣੀ ਆ ਤਿੰਨ ਚਾਰ ਆਪਦੇ ਵਾਸਤੇ।
ਨਾ ਫਿਰ ਤੈਨੂੰ ਨਾਲ ਨਹੀਂ ਲੈ ਕੇ ਗਈਆਂ ਉਹ?
ਬਾਈ ਮੈਨੂੰ ਤਾਂ ਨਹੀਂ ਨਾਲ ਲੈ ਕੇ ਗਈਆਂ, ਕਹਿੰਦੀਆਂ ਸਾਡੀਆਂ ਲੋਕ ਗੱਲਾਂ ਬਣਾਉਂਦੇ ਹੈਗੇ ਪਿੰਡ 'ਚ ਵੀ ਇਹਨਾਂ ਦੀ ਕੁੜੀ ਆਈ ਆ, ਗੇੜੇ ਕੱਢਦੀ ਫਿਰਦੀ ਰਹਿੰਦੀ ਆ। ਨਾ ਮੈਂ ਆਂਢ ਗੁਆਂਢ 'ਚ ਜਾ ਨਹੀਂ ਸਕਦੀ, ਚਾਚੇ ਤਾਇਆਂ ਦੇ ਘਰੇ ਜਾ ਨਹੀਂ ਸਕਦੀ ਗੀ? ਸੂਟਾਂ ਤੋਂ ਤਾਂ ਕਹਿੰਦੀ ਸਾਡੀ ਗੱਲਾਂ ਬਣਾਉਂਦੇ ਆ ਵੀ ਇਹਨਾਂ ਦੀ ਕੁੜੀ ਗੂੜੇ ਸੂਟ ਪਾਉਂਦੀ ਆ। ਜਿਹੋ ਜਿਹੇ ਬਾਈ ਮੇਰੇ ਕੋਲੇ ਹੈਗੇ ਆ ਸੂਟ ਮੈਂ ਪਾ ਲੈਂਦੀ ਹੈਗੀ।
ਉਹ ਲੈ ਫੇਰ ਕਿੱਡੀ ਕੁ ਗੱਲ ਹੋ ਗਈ, ਸੂਟ ਤਾਂ ਹੁਣ ਪਾਉਣੀ ਨੇ, ਰੰਗਾਂ 'ਚ ਕੀ ਰੱਖਿਆ ਗਾ? ਨਾਲੇ ਨਾਲੇ ਤੇਰਾ ਆਪਦਾ ਪਿੰਡ ਹੈਗਾ ਇਹ, ਤੂੰ ਇੱਥੇ ਜੰਮੀ ਪਲੀ ਹੈਗੀ। ਇਹ ਤਾਂ ਉਹੀ ਮਰੀ ਜਾਂਦੇ ਰਹਿੰਦੇ ਨੇ, ਇਹਨਾਂ ਦੇ ਮਗਰ ਨਹੀਂ ਲੱਗਣਾ ਹੈਗਾ। ਕੋਈ ਨਹੀਂ, ਬਾਕੀ ਮੈਂ ਕਰਦਾ ਇਹਨਾਂ ਨਾਲ ਗੱਲ।
ਗੱਲ ਕੀ ਕਰਨੀ ਆ ਬਾਈ ਇਹਨਾਂ ਨਾਲ, ਰਹਿਣ ਦੇ ਤੂੰ ਕੁਛ ਨਾ ਕਹੀਂ, ਫਿਰ ਕਹਿਣੀ ਆ ਖਣੀ ਇਹਨੇ ਮਗਰੋਂ ਸਿਖਾਤਾ ਆਪਦੇ ਭਾਈ ਨੂੰ। ਮੈਂ ਤਾਂ ਤਾਂ ਕਰਕੇ ਚੁੱਪ ਆ। ਹਰ ਟਾਈਮ ਮੈਨੂੰ ਰੁੱਖਾ ਬੋਲਦੀਆਂ, ਟੋਕਾ ਟਕਾਈ ਕਰੀ ਜਾਂਦੀਆਂ ਰਹਿੰਦੀਆਂ ਨੇ, ਤੂੰ ਆਹ ਨਹੀਂ ਕਰਨਾ ਸੀ, ਤੂੰ ਇੱਥੇ ਖੜ ਗਈ, ਉੱਥੇ ਬੈਠ ਗਈ, ਐਂ ਨਹੀਂ ਕਰਨਾ ਸੀ, ਵਾਹ ਨਹੀਂ ਕਰਨਾ ਸੀ। ਨਾ ਇਹ ਮੇਰੇ ਸਿਰ ਤੇ ਬੰਦਾ ਨਹੀਂ ਹੈਗਾ, ਇਹਦਾ ਮਤਲਬ ਇਹ ਥੋੜੀ ਹੈ ਮੇਰੇ ਤੇ ਇੱਥੇ ਰਹਿ ਕੇ ਰੋਬ ਜਮਾਉਣਾ ਹੀ ਆ। ਇਹਨਾਂ ਦਾ ਘਰ ਆ, ਮੈਂ ਸਮਝਦੀ ਆ ਇਹ ਗੱਲ ਨੂੰ, ਪਰ ਇਹਨਾਂ ਨੂੰ ਵੀ ਤਾਂ ਸਮਝਣਾ ਚਾਹੀਦਾ ਵੀ ਕੁੜੀ ਦਾ ਵੀ ਹੱਕ ਆ।
ਉਹ ਇਹਨਾਂ ਦਾ ਘਰ ਬਾਅਦ ਚੋਂ ਆ, ਪਹਿਲਾਂ ਤੇਰਾ ਹੈਗਾ।
ਫਿਰ ਉਹੀ ਤਾਂ ਗੱਲ ਆ ਬਈ, ਇਹਨਾਂ ਨੂੰ ਇਹ ਗੱਲ ਕਿਉਂ ਨਹੀਂ ਸੋਚਦੀਆਂ ਵੀ ਕੁੜੀ ਦਾ ਵੀ ਤਾਂ ਹੱਕ ਹੈਗਾ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਗੱਲ ਕਰੂੰ ਉਹਦੇ ਨਾਲ।
ਚੱਲ ਮੈਨੂੰ ਐਂ ਦੱਸ ਬਈ, ਤੇਰੇ ਲਈ ਰੋਟੀ ਬਣਾ ਦਾਂ?
ਕਿਉਂ, ਰੋਟੀ ਬਣਾ ਕੇ ਨਹੀਂ ਗਈਆਂ ਉਹ?
ਰੋਟੀ ਤਾਂ ਉਹ ਬਣਾ ਕੇ ਨਹੀਂ ਗਈਆਂ ਹੈਗੀਆਂ ਹੈਗੀਆਂ, ਨਾਲੇ ਖੇਤ ਜਾਣ ਵਾਲੀ ਰੋਟੀ ਵੀ ਮੈਂ ਹੀ ਬਣਾ ਦਿੰਦੀ ਹੈਗੀ ਤੈਨੂੰ। ਹੁਣ ਤੂੰ ਲੈ ਜੀ ਜਾਂਦਾ ਹੋਇਆ, ਨਾਲੇ ਰੋਟੀ ਖਾ ਲਈ, ਮੈਂ ਰੋਟੀਆਂ ਬਣਾਉਣੀ।
ਫਿਰ ਕਹਿੰਦੀ ਆ ਇਹ ਬੋਲਦਾ ਗਾ, ਮੈਂ ਤਾਂ ਹੀ ਫਿਰ ਆਈਂ ਗੁੱਸਾ ਚੜਾ ਦਿੰਦੀ ਆ ਇਹ, ਆਈਂ ਬਲੱਡ ਵਧਾਉਂਦੀ ਆ ਮੇਰਾ। ਚੱਲ ਤੂੰ ਐਂ ਕਰ, ਤੂੰ ਥੋੜੀ ਉਹੀ ਗੱਲ ਤੇ ਬਾਈ ਲਈ ਵੀ ਰੋਟੀ ਲੈ ਕੇ ਜਾਣੀ ਹੋਊਗੀ ਮੈਂ।
ਚੱਲ ਮੈਂ ਤੇਰੇ ਵਾਸਤੇ ਰੋਟੀ ਬਣਾਉਣੀ ਆਟਾ ਗੁੰਨ ਕੇ।
ਤੂੰ ਰੋਟੀ ਬਣਾ ਦੇ। ਨਾਲੇ ਮੈਨੂੰ ਸਾਰੀ ਗੱਲ ਸਮਝਾ ਕੇ ਗਿਆ ਸੀਗਾ ਵੀ ਤੂੰ ਕੁੜੀ ਨੂੰ ਹੱਸਣ ਖੇਡਣ ਲਾਈ ਰੱਖੀ, ਵੀ ਉਹਨੂੰ ਟੈਨਸ਼ਨ ਚ ਨਾ ਪਾਈ, ਕੋਈ ਗੱਲ ਉਹੀ ਗੱਲ ਪੁਰਾਣੀਆਂ ਗੱਲਾਂ ਉਹਦੇ ਯਾਦ ਨਾ ਆਉਣ। ਕੋਈ ਨਹੀਂ, ਇਹਨੂੰ ਆਉਣ ਦੇ, ਹੁਣ ਤਾਂ ਮੈਂ ਦੱਸਦਾ ਪਤਾ ਤੇ ਮੈਂ ਲਾਉਣਾ ਗੁੱਤਨੀ ਜੀ ਚ।
ਹੋ ਹੋ ਆ ਜਾ ਨੀ, ਲੈ ਤੇਰਾ ਭਰਾ ਵੀ ਆਇਆ ਫਿਰਦਾ। ਹਾਏ ਜੀ, ਮੈਂ ਬਾਹਲਾ ਸੋਹਣਾ ਸੂਟ ਲੈ ਕੇ ਆਈ ਹੈਗੀ।
ਨਾ ਤੈਨੂੰ ਸੂਟ ਦੀ ਲੱਗਦੀ ਏ, ਤੈਨੂੰ ਪਤਾ ਨਹੀਂ ਸੀ ਹੈ?
ਮੇਰੇ ਮਾਰਿਆ ਕਾ ਤਾਂ ਬਿਨਾਂ ਗੱਲ ਤੋਂ ਮੈਂ ਕੀ ਕਰਤਾ?
ਹਜੇ ਪੁੱਛਦੀ ਆ ਮਾਰਿਆ ਕਾਤੋਂ।
ਕੀ ਹੋ ਗਿਆ ਬਾਈ, ਕਿਉਂ ਲੜੀ ਜਾਂਦੇ ਹੋ ਤੁਸੀਂ?
ਉਹੀ ਮਾਰੀ ਜਾਂਦਾ। ਮੈਂ ਇੰਨਾ ਸੋਹਣਾ ਸੂਟ ਲੈ ਕੇ ਆਈ ਸੀ ਕਿ ਮੈਂ ਚੱਲ ਦਿਖਾ।
ਨਾ ਤੈਨੂੰ ਐਂ ਕਿਹਨੇ ਕਿਹਾ ਸੀ ਵੀ ਕੁੜੀ ਨੂੰ ਕਰੀ ਕੋਈ ਘਰੇ ਕੱਲੀ ਛੱਡ ਕੇ ਵਗ ਜਾ?
ਓਹੋ ਫੇਰ ਕੀ ਹੋ ਗਿਆ, ਕਿਉਂ ਤੂੰ ਇਹ ਗੱਲਾਂ ਤੇ ਕਲੇਸ਼ ਪਾਇਆ? ਤੂੰ ਨਾ ਰੋਟੀ ਬੰਨਤੀ ਐ ਮੈਂ ਤੇ ਛੇਤੀ ਲੈ ਕੇ ਖੇਤ ਆ।
ਆਹ ਰੋਟੀ ਵੀ ਇਹਨੇ ਬਣਾਈ ਆ ਹੁਣ, ਇਹਨੂੰ ਰੋਟੀ ਦਾ ਨਹੀਂ ਪਤਾ, ਰੋਟੀ ਤਾਂ ਬਣਾ ਕੇ ਰੱਖ ਦਿੰਦੀ।
ਨਹੀਂ ਜੀ ਰੋਟੀ,
ਚੱਲ ਛੱਡ, ਫੇਰ ਕੀ ਹੋ ਗਿਆ ਜੇ ਮੈਂ ਬਣਾਤੀ ਰੋਟੀ? ਇਹ ਘਰੇ ਨਹੀਂ ਹੈਗੀਆਂ ਸੀ, ਡਿਪੂ ਤੇ ਗਈਆਂ ਸੀ ਤਾਂ ਬਣਾਤੀ ਮੈਂ।
ਹਾਂ
ਜਾ ਤੂੰ ਜ- ਬਾਈ ਡਿੱਕੀ ਜਾਂਦਾ ਹੁਣ, ਉਹਨੂੰ ਭੁੱਖ ਬਹੁਤ ਲੱਗਦੀ ਹੈਗੀ ਰੋਟੀ ਕਨੂੰ।
ਮੈਂ ਤੈਨੂੰ ਉਹਦੇ ਕੀ ਗੱਲ ਸਮਝਾਈ ਸੀ ਵੀ ਕੁੜੀ ਨੂੰ ਉਹੀ ਗੱਲ ਹੱਸਦੀ ਖੇਡਦੀ ਰੱਖਣਾ ਹੈਗਾ ਘਰੇ।
ਚੱਲ ਕੋਈ ਨਾ, ਮਾੜੀ ਮਾੜੀ ਗੱਲ ਤੇ ਐਵੇਂ ਕਲੇਸ਼ ਨਹੀਂ ਪਾਈਦਾ ਹੁੰਦਾ। ਜਾ ਤੂੰ ਹੁਣ ਰੋਟੀ ਲੈ ਕੇ, ਰੋਟੀ ਬੰਨਤੀ ਹੈਗੀ ਮੈਂ। ਕਿਉਂ ਐਵੇਂ ਆਉਣ ਸਾਰੀ ਇਹਦੇ ਗੱਲ ਪੈ ਗਿਆਗਾ?
ਇਹ ਲੈ ਕੇ ਛਿੱਤਰਾਂ ਦੇ ਆ,
ਮੈਂ ਕੁਛ ਨਹੀਂ ਕੀਤਾ ਜੀ, ਰੋਟੀਆਂ ਤਾਂ ਮੈਂ ਪਕਾ ਕੇ ਤੁਹਾਡੇ ਬੰਨ ਕੇ ਰੱਖ ਗਈ ਸੀ। ਮੈਂ ਚੱਲ ਤੁਸੀਂ
ਚੱਲ ਕੋਈ ਨਾ।
ਬੰਨ ਕੇ ਰੱਖ ਗਈ ਸੀ ਨਾਲੇ ਹੋਰ, ਫਿਰ ਇਹ ਝੂਠ ਬੋਲਦੀ ਆ ਹੈ।
ਮਰੀ ਜਾਂਦੀ ਰਹਿਣੀ ਹੈਗੀ।
ਓਹੋ, ਕਿਉਂ ਤੁਸੀਂ ਮਾੜੀ ਮਾੜੀ ਗੱਲ ਤੇ ਕਲੇਸ਼ ਪਾਇਆ? ਜਾ, ਜਦੋਂ ਮੈਂ ਕਹੀ ਨਹੀਂ ਰੋਟੀ ਬਣਾਤੀ, ਤੈਨੂੰ ਰੋਟੀ ਚਾਹੀਦੀ ਸੀ ਪੱਕੀ, ਉਹ ਬੰਨ ਕੇ ਦੇਤੀ ਐ ਮੈਂ, ਜਾ ਤੂੰ ਜਾ।
ਨਾ ਵੀਰੇ, ਕੀ ਹੋ ਗਿਆ? ਰੇ- ਰੋਟੀਆਂ ਘੱਟ ਗਈਆਂ ਸੀ?
ਕੁਛ ਨਹੀਂ ਹੋਇਆ ਭਾਬੀ, ਰੋਟੀ ਦੀ ਗੱਲ ਨਹੀਂ ਹੈਗੀ, ਰੋਟੀ ਤਾਂ ਇਹ ਘਰੇ ਆਇਆ ਸੀ, ਭੁੱਖ ਲੱਗੀ ਸੀ, ਮੈਂ ਬਣਾਤੀ ਸੀ।
ਮੈਂ ਇਹਨੂੰ ਤਾਂ ਸਮਝਾ ਕੇ ਗਿਆ ਵੀ ਕੁੜੀ ਦਾ ਚੰਗੀ ਤਰ੍ਹਾਂ ਖਿਆਲ ਰੱਖਣਾ, ਆਪਣੇ ਕੋਲੇ ਚਾਰ ਦਿਨ ਆਈ ਹੈਗੀ ਰਹਿਣ, ਇਹਨੂੰ ਹੱਸਦੀ ਖੇਡਦੀ ਰੱਖਣਾਗਾ।
ਚੱਲ ਕੋਈ ਨਾ ਬਈ, ਫੇਰ ਕੀ ਹੋ ਗਿਆ, ਘਰੇ ਤਾਂ ਐਂ ਮਾੜਾ ਮੋਟਾ ਕਲੇਸ਼, ਮਾੜਾ ਮੋਟੀ ਗੱਲ ਹੁੰਦੀ ਰਹਿੰਦੀ ਹੈ, ਕਿਉਂ ਤੂੰ ਮਾੜੀ ਮਾੜੀ ਗੱਲ।
ਹੁੰਦੀ ਰਹਿੰਦੀ ਆ, ਕੰਮ ਕਰ ਲਿਆ ਕਰ ਅੱਗੇ।
ਚੱਲ ਹਟ ਜਾ ਬਈ, ਕਿਉਂ ਜਾ, ਰੋਟੀ ਬਣੀ ਪਈ ਹੈ। ਚੱਲ ਭਾਬੀ, ਕਿਉਂ ਰੋਈ ਜਾਨੀ ਹੈ?
ਹਮ।
ਤੂੰ ਤਾਂ ਉਹੀ ਮਾੜੀ ਗੱਲ ਤੇ ਆਕੜਨ ਲੱਗ ਜਾਨੀ ਹੈ, ਫੇਰ ਕੀ ਹੋ ਗਿਆ, ਐਂ ਤਾਂ ਮਾੜਾ ਮੋਟਾ ਤਾਂ ਕਹਿੰਦੇ ਹੀ ਹੁੰਦੇ ਹੈਗੇ ਨਾਲੇ।
ਕਹਿੰਦੇ ਹੁੰਦੇ ਫਿਰ ਮੈਨੂੰ ਕਿਹੜਾ ਮੈਂ ਰੋਟੀ ਰੋਟੀ ਪਕਾ ਕੇ ਤੇ ਗਈ, ਮੇਰੇ ਧੜਾ ਧੜੇ ਮਾਰਿਆਗਾ।
ਓਹੋ, ਉਹਨੇ ਰੋਟੀ ਪਕਾਉਣ ਨੂੰ ਨਹੀਂ ਕਿਹਾ ਸੀ, ਉਹਨੇ ਰੋਟੀ ਐਂ ਕਿਹਾ ਸੀ ਵੀ ਪਾ ਕੇ ਰੱਖੀ। ਚੱਲ ਕੋਈ ਨਾ, ਮੈਨੂੰ ਰੋਟੀ ਬੰਨ ਕੇ ਦੇ ਮੈਂ, ਤੇ ਤੂੰ ਨਾ ਹੁਣ ਰੋਈ ਨਾ ਚੱਲ, ਨਾਲੇ ਉੱਥੇ ਨਾ ਆ ਜੀ ਮੂੰਹ ਚੱਕ ਕੇ, ਕਿਤੇ ਫੇਰ ਬਾਈ ਐਵੇਂ ਤੇਰੇ ਨਾਲ ਬੋਲਣ ਲੱਗ ਜੇ। ਮੈਂ ਰੋਟੀ ਬੰਨ ਕੇ ਦਿੰਨੀ ਆ।
ਪਰ ਭੈਣੇ, ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਜੇ ਸੁਣਿਆ ਜਿਵੇਂ ਕਹਿੰਦਾ ਰੋਟੀ ਨਹੀਂ ਪਕਾ ਕੇ ਗਈਆਂ, ਉਹ ਕਹਿੰਦੀ ਰੋਟੀ ਬੰਨਣ ਨੂੰ ਕਿਹਾ, ਤੇ ਰੋਟੀਆਂ ਤਾਂ ਆਪਾਂ ਸੂਹਾ ਪਕਾਈਆਂ ਸੀ।
ਨਹੀਂ ਉਹੀ ਗੱਲ ਕਹਿੰਦੇ ਹੁੰਦੇ ਆ, ਨਣਦਾਂ ਕਦੋਂ ਬਣਦੀਆਂ ਹੁੰਦੀਆਂ ਭੈਣਾਂ, ਜਾਂ ਇਹਨਾਂ ਨੂੰ ਕਿੰਨਾ ਮਰਜ਼ੀ ਮੰਨ ਲਓ, ਆਪਾਂ ਇਹਦਾ ਇੰਨਾ ਆਦਰ ਮਾਣ ਕਰਦੇ ਆ, ਉਹੀ ਨਣਦਾਂ ਵਾਲੀ ਕਰਤੂਤ ਕਰਨ ਲੱਗ ਗਈ। ਮੈਨੂੰ ਕਿਹੜਾ ਪਤਾ ਨਹੀਂ ਇਹਨੇ ਆਪਦੇ ਭਰਾ ਨੂੰ ਐ ਭੜਕਾਇਆਗਾ ਵੀ ਭਾਬੀ ਵਰਗੀਆਂ ਉੱਥੇ ਬਾਗੀਆਂ ਡਿਪੂ 'ਚ ਰੋਟੀ ਪਕਾ ਕੇ ਨਹੀਂ ਗਈਆਂ, ਵੀ ਮੈਂ ਰੋਟੀ ਪਕਾ ਕੇ ਰੱਖੀ ਆ, ਐਂ ਕਿਹਾ ਹੋਊਗਾ ਮਗਰੋਂ। ਮੈਂ ਸਭ ਜਾਣਦੀ ਹੁੰਦੀ ਆ ਬੁੜੀਆਂ ਦੀਆਂ ਗੱਲਾਂ। ਜੇ ਆਪਾਂ ਕਲੇਸ਼ ਨਹੀਂ ਕਰਦੇ ਇਹਦਾ ਮਤਲਬ ਇਹ ਥੋੜੀ ਆ ਵੀ ਮੈਨੂੰ ਆਪਦੀਆਂ ਗੱਲਾਂ ਭੁੱਲ ਗਈ ਲੜਾਈ ਵਾਲੀਆਂ, ਵੀ ਐਂ ਲੜਾਈ ਹੋ ਸਕਦੀ ਹੈਗੀ।
ਚੱਲ ਕੋਈ ਗੱਲ ਨਹੀਂ ਗਗਨ, ਹੋ ਸਕਦਾ ਅਮ, ਵੀਰੇ ਨੂੰ ਗਲਤਫਹਿਮੀ ਹੋ ਗਈ ਹੋਵੇ, ਤਾਂ ਕਰਕੇ ਤੂੰ ਹੁਣ ਚੁੱਪ ਕਰ ਜਾ। ਹੁਣ ਤੂੰ ਵੀ ਇਹ ਤੋਂ ਵੱਧ ਕਲੇਸ਼ ਨਾ ਵਧਾਈ ਬਸ, ਠੀਕ ਆ?
ਕਲੇਸ਼ ਕਾਹਤੋਂ ਨਾ ਪਤਾ ਤੂੰ ਬੰਟੂ ਨੂੰ ਕਹਿ ਦੇ ਨਾ ਹੱਥ ਨੇ ਆ ਕੇ ਵੀ ਅਸੀਂ ਤਾਂ ਡਿਪੂ 'ਚ ਜਦੋਂ ਗਈਆਂ ਸੀ ਰੋਟੀ ਟੁੱਕ ਪਕਾ ਕੇ ਗਈਆਂ ਸੀਗੀਆਂ।
ਐਂ ਤਾਂ ਹੁਣ ਮੈਂ ਦੱਸੂਗੀ ਉਹਨੂੰ, ਸਾਰਾ ਹੀ ਦੱਸੂਗੀ ਵੀ ਐਂ ਗੱਲ ਹੋ ਗਈ ਘਰੇ। ਚੱਲ ਕੋਈ ਨੀ, ਮੈਂ ਅੰਦਰ ਕੱਪੜੇ ਰੱਖਦੀ ਆ।
ਨੀ ਮੇਰੀ ਗੱਲ ਸੁਣਨੀ, ਤੂੰ ਵੀ ਮੇਰੇ ਮਗਰ ਲੱਗ ਕੇ ਕਹਿ ਤਾਂ ਦੱਸੂਗੀ ਬੰਟੂ ਨੂੰ।
ਹਾਂ।
ਜੇ ਬੰਟੂ ਨੂੰ ਦੱਸੂਗੀ ਨਾ, ਉਸੇ ਦੀ ਭੈਣ ਉਹ ਆ, ਉਹ ਮੁੜ ਕੇ ਕਹੂਗਾ ਤੁਸੀਂ ਮੂੰਹ ਚੱਕ ਕੇ ਡਿਪੂ 'ਚ ਵਗ ਗਏ, ਇਹਨੂੰ ਲੈ ਕੇ ਨੀ ਗਈਆਂ ਕਲੈਣੀ ਨੂੰ ਨਾਲ। ਜੇ ਨਾਲ ਲੈ ਜਾਂਦੀਆਂ ਕਾਹਨੂੰ ਆ ਕਲੇਸ਼ ਪੈਂਦਾ, ਮੇਰੇ ਕਦੇ ਨੀ ਮਾਰਿਆ ਸੀਗਾ ਸੜੇ ਜੇ ਨੇ।
ਤੇ ਲੈ ਕੇ ਨਹੀਂ ਗਈਆਂ, ਮੇਰੀ ਗੱਲ ਸੁਣ, ਜੇ ਉਹ ਭੈਣ ਆਪਾਂ ਵੀ ਘਰ ਵਾਲੀਆਂ, ਆਖਰ ਨੂੰ ਪਰਿਵਾਰ ਤਾਂ ਪਰਿਵਾਰ ਹੀ ਹੁੰਦਾ। ਮੈਂ ਉਹਨੂੰ ਦੱਸ ਦੂੰਗੀ ਵੀ ਅਸੀਂ ਲੈ ਕੇ ਜਾਂਦੀਆਂ ਸੀ ਨਾਲ, ਇਹ ਗਈ ਨਹੀਂ ਹੈਗੀ।
ਕੋਈ ਗੱਲ ਨੀ, ਜਾਂ ਫਿਰ ਹੁਣ ਚਾਹ ਵੀ ਭਰ ਭਰ ਦੇ ਥਰਮੋਸ, ਤੈਨੂੰ ਪਤਾ ਬਾਈ ਬੰਟੂ ਦੇ ਸੁਭਾਅ ਦਾ, ਉਹ ਤੋਂ ਚਾਹ ਵੀ ਪੀਊਗਾ ਖੇਤ ਤਾਂ ਜਾਇਜ਼ ਹੈਗਾ ਹੈਗਾ। ਮੈਂ ਵੀ ਇਹਨੂੰ ਕਦੇ ਵੀ ਨੀ ਬੁਲਾਉਂਦੀ ਹੁਣ।
ਭਰਦੀ ਆ, ਚੱਲ ਮੈਂ ਆ ਕੱਪੜੇ ਲੈ ਜੀ ਅੰਦਰ, ਚੰਗਾ।
ਬਸ ਕਿਹੜੇ ਸੂਟ ਪਾ ਕੇ ਦਿਖਾਉਣੇ ਆ ਮੈਂ ਇਹਨੂੰ, ਜਦੋਂ ਮਾਰਦਾ ਹੀ ਆ ਮੇਰੇ, ਮੈਂ ਤਾਂ ਹੀ ਫਿਰਦੀ ਰਹਿ ਕਰੂ ਜੁੰਡਲ ਜੀ ਬਣ ਕੇ ਸਾਰਾ ਦਿਨ ਕਰਦਾ ਵੇਖ ਕੇ ਸੜਾ ਜਾ।